ਰੀਆ ਅਹਨਿਸ ਸਹਜ ਸੋ ਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵੇ ਸਿਫਤ ਸੁਖ ਸਾਮਦੀ ਨੌਰ ਅਰ ਸੋ ਕੁਰ ਸੋ ਝਟੀ ਐ ਤਦ ਡਟੇ ਸੱਚ ਪਾਤਸ਼ਾਹ ਮਾਲ ਜਨਮ ਜਨਮ ਦੀ ਸਜਣ ਸੱਚ ਪਾਤਸ਼ਾਹ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਐ ਸਭਨਾਂ ਦਾ ਵੇਸੋ ਸਜਣ ਸਚਾ ਪਤ ਸਾਹੋ ਸਿਰ ਸਾਹ ਦਾ ਸਾਹੋ ਜਿਸ ਪਾਸ ਬਹਿਠਿਆ ਸੋਹੀਐ ਸਭਨੋ ਦਾਵੇ ਸਤਨਾਮ ਸਾਹਿਬ ਜੀ ਮੇਲਾਵਲ ਮਹੱਲਾ ਪੰਜਵਾ ਆਪਣੇ ਬਾਲਕ ਆਪ ਰੱਖਿਆਨ ਪਰ ਬ੍ਰਹਮ ਗੁਰ ਦੇਵ ਸੁਖ ਸਤ ਸਹਜ ਆਨੰਦ ਪਾਏ ਪੂਰਨ ਭਾਈ ਸੇ ਉਪਰਖਿ ਅਨੰਦ ਫਰ ਬ੍ਰਹਮ ਗੁਰ ਦੇਵ ਸੁਖ ਸੰਤ ਸਹਜ ਆਨੰਦ ਭਾਏ ਇਸੇ ਵਾਹ ਹਾਂ ਭਗਤ ਜਨ ਕੀ ਬੇਨਤੀ ਸੋਹਣੇ ਪਰਾਪ ਆ ਤਰੋਗ ਮਿਟਾਈ ਜੀਵਲੇ ਆ ਜਾ ਕਵਡ ਪਰਤਾ ਪਾ ਉਖਹ ਮਾਰੇ ਬਖਸਿਆਨਾ ਆਪਣੀ ਕਲ ਤਾਰੇ ਹਾਲਦ ਤੇ ਆ ਨਾਨਕ ਬਾਲਹਾ ਰੇ ਦੁਖ ਹਮਾਰੇ ਬਖਸ਼ ਅਨ ਰੀ ਕਲ ਤਾਰੇ ਮਾਨਵ ਚਤਲ ਹਾਲ ਦਤ ਅਨ ਨਾਨਕ ਬਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਲਾਵਲ ਮਹੱਲਾ ਪੰਜਵਾਂ ਆਪਣੇ ਬਾਲਕ ਆਪ ਰੱਖਿ ਅਨ ਪਰ ਬ੍ਰਹਮ ਗੁਰ ਦੇਵ ਸੁਖ ਸਾਦ ਸਹਜ ਆਨੰਦ ਭਇ ਪੂਰਨ ਭੈ ਸੇਵ